ਕੀ ਲੱਗਦਾ ਤੁਹਾਡੇ ਹਲਕੇ ਦੇ ਕੰਮ ਹੋਏ ਨੇ? ਮਾਛੀਵਾੜਾ ਸਾਹਿਬ ਦਾ ਵਿਕਾਸ ਹੋਇਆ? ਅ, ਚਾਹੇ ਉਹ ਪੰਜ ਸਾਲਾਂ ਦੀ ਗੱਲ ਹੋ ਲਈਏ, ਚਾਹੇ ਉਹ ਦੋ ਤੋਂ ਢਾਈ ਸਾਲ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੋ ਗਈ ਬਣੇ ਨੂੰ, ਉਹਦੇ ਕੰਮ ਦੇਖ ਲਈਏ, ਉਹ ਸਮੇਂ ਦੇ ਵਿੱਚ ਕੰਮ ਹੋਇਆ ਤੁਹਾਡੇ ਹਲਕੇ?
ਦੋ ਢਾਈ ਸਾਲ 'ਚ ਇੱਕ ਗੱਲ ਹੈ ਵੀ ਸਾਨੂੰ ਸੜਕਾਂ ਬਣਨ ਤੋਂ ਸਿਵਾ ਹੋਰ ਤਾਂ ਕੋਈ ਹੋਇਆ ਲੱਗਦਾ ਨਹੀਂ ਹੈ।
ਹਾਂ।
ਬਾਕੀ ਇਹ ਹੈ ਵੀ ਸਾਡਾ ਅਸੀਂ ਅੱਗੇ ਮੁਲਾਜ਼ਮ, ਅਸੀਂ ਰਿਟਾਇਰੀ ਹੈ।
ਹਾਂ।
ਸਾਡੇ ਨਾਲ ਇਹਨਾਂ ਨੇ ਪਹਿਲਾਂ ਬੜੇ ਵਾਅਦੇ ਕੀਤੇ ਸੀਗੇ ਵੀ ਤੁਸੀਂ ਸਾਨੂੰ ਵੋਟਾਂ, ਅਸੀਂ ਵੋਟਾਂ ਵੀ ਪਾਈਆਂ, ਸਾਰਾ ਕੁਝ ਕੀਤਾ, ਲੇਕਿਨ ਹੁਣ ਜਦ ਅਸੀਂ ਜਾਂਦੇ ਹਾਂ ਸਾਡੀ ਗੱਲ ਨਹੀਂ ਸੁਣਦੇ।
ਹੂੰ। ਹੂੰ।
ਬੀਜੇਪੀ ਨੇ ਇੱਕ ਧਰਮ ਦੇ ਨਾਮ ਦੇ ਉੱਤੇ ਕੱਟੜਤਾ ਫੈਲਾਈ ਹੈ, ਅਸੀਂ ਉਹਦੇ ਬਿਲਕੁਲ ਸਖਤ ਖਿਲਾਫ।
ਹੂੰ।
ਵੋਟਾਂ ਪੈਣੀਆਂ ਚਾਹੀਦੀਆਂ ਨੇ ਜੀ ਆਪਣੇ ਕੰਮ ਦੇ ਨਾਲ। ਕੁੱਲ ਮਿਲਾ ਕੇ ਜੇ ਅਸੀਂ ਬਾਕੀ ਸਰਕਾਰਾਂ ਦੇ ਅਕੋਰਡਿੰਗ ਤੋਲਦੇ ਹਾਂ ਤਾਂ ਸਾਨੂੰ ਭਗਵੰਤ ਮਾਨ ਸਾਹਿਬ ਦੇ ਕੰਮ ਬਹੁਤ ਵਧੀਆ ਲੱਗ ਰਹੇ ਨੇ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਕੁਝ ਹੀ ਦਿਨਾਂ ਦੇ ਬਾਅਦ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਨੇ। ਇੱਕ ਜੂਨ ਨੂੰ ਪੰਜਾਬ ਦੇ ਵਿੱਚ ਚੋਣਾਂ ਨੇ ਤੇ ਚਾਰ ਜੂਨ ਨੂੰ ਨਤੀਜੇ ਆ ਜਾਣੇ ਨੇ। ਅਸੀਂ ਅੱਜ ਮੌਜੂਦ ਹਾਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਨ ਸਭਾ ਹਲਕਾ ਸਮਰਾਲਾ ਦੇ ਸ਼ਹਿਰ ਮਾਛੀਵਾੜਾ ਸਾਹਿਬ 'ਚ। ਮਾਛੀਵਾੜਾ ਸਾਹਿਬ ਦੇ ਲੋਕ ਕੀ ਕਹਿੰਦੇ ਨੇ, ਕਿਹੜੀ ਪਾਰਟੀ ਨੂੰ ਵੋਟ ਪਾਉਣਗੇ? ਇੱਕ ਜੂਨ ਨੂੰ ਪੰਜਾਬ ਦੇ ਵਿੱਚ VOTING ਹੋਣੀ ਹੈ, ਕਿਹੜੀ ਪਾਰਟੀ ਨੂੰ ਵੋਟ ਪਾਉਣਗੇ, ਲੋਕਾਂ ਦੀ ਕੀ ਰਾਏ ਹੈ, ਕਿਹੜੀ ਪਾਰਟੀ ਦਾ ਐਮਪੀ ਚੁਣਨਗੇ? ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਚਮਨ ਲਾਲ।
ਕਿਸ ਤਰ੍ਹਾਂ ਦੇਖਦੇ ਹੋ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਬਿਲਕੁਲ ਨਜ਼ਦੀਕ ਨੇ, ਕਿਹੜੀ ਪਾਰਟੀ ਨੂੰ ਵੋਟ ਪਾਉਂਗੇ?
ਮੈਂ ਉਹ ਦੱਸਾਂ ਕਿਹੜੀ ਨੂੰ ਪਾਵਾਂਗੇ?
ਹੂੰ।
ਇਹ ਸੀਕਰੇਟ ਹੈ, ਇਹ ਦੱਸੀ ਦੀ ਨਹੀਂ ਹੁੰਦੀ,
ਹਾਂ,
ਇਹ ਸੀਕਰੇਟ ਬੈਲਟ ਹੈ।
ਸੀਕ੍ਰੇਟ।
ਹਾਂ, ਇਹ this is not to be ਮਤਲਬ ਰਿਵੀਲਡ।
ਹਾਂ ਹਾਂ, ਮਤਲਬ ਜਿੱਦਣ ਵੋਟ ਪਾਉਣੀ ਆ ਉਦਣ ਹੀ ਪਤਾ ਲੱਗਣਾ ਵੀ ਕਿਹਨੂੰ ਪਾਤੀ।
ਇਹ ਪਤਾ ਲੱਗਣਾ ਵੀ ਕਿਹਨੂੰ ਪਾਤੀ।
ਹਾਂ, ਕਿਤੇ ਇਹਦਾ ਨਹੀਂ ਹੋਊਗਾ ਵੀ ਜਿਹੜੀ ਜਿੱਤ ਗਈ ਉਹਨੂੰ ਕਹਿ ਦੇਣਾ ਆਪਾਂ ਵੀ ਉਹਨੂੰ ਪਾਤੀ। ਨਹੀਂ ਨਹੀਂ।
ਅਸੀਂ ਇਹੋ ਜਿਹੇ ਬੰਦੇ ਨਹੀਂ ਹੈਗੇ ਨਾ, ਇਹੋ ਜਿਹੇ ਬੰਦੇ ਨਹੀਂ ਹੈ।
ਹਾਂ ਹਾਂ
ਜਿਹਨੂੰ ਪਾਵਾਂਗੇ ਉੱਥੇ ਉਹਨੂੰ ਕਹਾਂਗੇ ਅਸੀਂ ਭਾਈ ਪਾਤੀ ਸੀ, ਜਿੱਤਿਆ ਨਹੀਂ ਜਿੱਤਿਆ ਉਹ ਅਲੱਗ ਚੀਜ਼।
ਹਾਂ। ਤੇ ਪਹਿਲਾਂ ਦੀ ਗੱਲ ਕਰ ਲਈਏ ਤਾਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਆਪਾਂ ਨੂੰ ਪੈਂਦਾ ਹੈ। ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚ ਪਹਿਲਾਂ ਕਾਂਗਰਸ ਦਾ ਉਮੀਦਵਾਰ ਸੰਸਦ ਮੈਂਬਰ ਬਣਾਇਆ ਹੋਇਆ ਡਾਕਟਰ ਅਮਰ ਸਿੰਘ, ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ ਕਿ ਉਹਨਾਂ ਨੇ ਪੰਜ ਸਾਲ ਪਹਿਲਾਂ ਸੰਸਦ ਰਹੇ ਨੇ, ਕੰਮ ਕੀਤੇ ਨੇ?
ਕੰਮ ਉਹ ਕਹਿੰਦੇ ਸੀ ਉਦੋਂ ਆਏ ਸੀਗੇ ਤੇ ਉਹ ਕਹਿੰਦੇ ਸੀ ਵੀ ਜਿਹੜਾ ਸਾਡੇ ਸੜਕਾਂ ਵਗੈਰਾ ਬਣੀਆਂ ਇਹ ਪੈਸੇ ਮੈਂ ਸਾਰੇ ਰਿਲੀਜ਼ ਕਰਾਏ।
ਹੂੰ। ਹਾਂ।
ਜੇ ਉਹਨਾਂ ਰਿਲੀਜ਼ ਕਰਾਏ ਫਿਰ ਤਾਂ ਅੱਛਾ ਕੰਮ ਆ, ਬਾਕੀ ਹੋਰ ਤਾਂ ਕੋਈ ਸਾਨੂੰ ਕੋਈ ਖਾਸ ਅਚੀਵਮੈਂਟ ਕਦੇ ਆਏ ਵੀ ਹੈ ਨਹੀਂ ਉਹ।
ਹਾਂ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਕਹਿੰਦੀ ਹੈ ਜਿਹੜੀਆਂ ਸੜਕਾਂ ਨੇ ਅਸੀਂ ਬਣਾਈਆਂ ਨੇ ਹਲਕੇ ਦੀਆਂ।
ਨਹੀਂ, ਬਣਾਈਆਂ ਤਾਂ ਇਹਨੇ ਆਉਣੀਆਂ, ਪੈਸੇ ਕਹਿੰਦਾ ਮੈਂ ਰਿਲੀਜ਼ ਕਰਾਏ ਉੱਥੋਂ ਬਣਾਏ ਪੈਸੇ ਤਾਂ ਇਹਨੂੰ ਸਰਕਾਰ ਨੂੰ ਆਉਂਦੇ ਹੁੰਦੇ ਆ ਤੇ ਬਣਵਾਏ ਦਿੱਤੀਆਂ ਪੈਸੇ ਉਹਨੂੰ ਰਿਲੀਜ਼ ਕਰਾਤੇ, ਯਾਨੀ ਜੋ ਜੋ ਇਨਫੋਰਮੇਸ਼ਨ ਮਿਲੀ ਆ, ਬਾਕੀ ਹੁਣ ਫੈਕਟ ਕੀ ਹੈ ਇਹ ਇਹ ਸਾਨੂੰ ਪਤਾ ਨਹੀਂ ਹੈ।
ਹਾਂ ਹਾਂ। ਹੂੰ। ਹੂੰ। ਹੂੰ।
ਕੀ ਲੱਗਦਾ ਤੁਹਾਡੇ ਹਲਕੇ ਦੇ ਕੰਮ ਹੋਏ ਨੇ? Machhiਵਾੜਾ ਸਾਹਿਬ ਦਾ ਵਿਕਾਸ ਹੋਇਆ? ਅ, ਚਾਹੇ ਉਹ ਪੰਜ ਸਾਲਾਂ ਦੀ ਗੱਲ ਹੋ ਲਈਏ, ਚਾਹੇ ਉਹ ਦੋ ਤੋਂ ਢਾਈ ਸਾਲ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੋ ਗਈ ਬਣੇ ਨੂੰ, ਉਹਦੇ ਕੰਮ ਦੇਖ ਲਈਏ, ਉਹ ਸਮੇਂ ਦੇ ਵਿੱਚ ਕੰਮ ਹੋਇਆ ਤੁਹਾਡੇ ਹਲਕੇ 'ਚ?
ਦੋ ਢਾਈ ਸਾਲ 'ਚ ਇੱਕ ਗੱਲ ਹੈ ਵੀ ਸੜਕ ਸੜਕਾਂ ਬਣਨ ਤੋਂ ਸਿਵਾ ਹੋਰ ਤਾਂ ਕੋਈ ਹੋਇਆ ਲੱਗਦਾ ਨਹੀਂ ਹੈ।
ਹਾਂ। ਹੂੰ।
ਬਾਕੀ ਇਹ ਹੈ ਵੀ ਸਾਡਾ, ਅਸੀਂ ਹੈਗੇ ਮੁਲਾਜ਼ਮ, ਅਸੀਂ ਰਿਟਾਇਰੀ ਹਾਂ।
ਹਾਂ।
ਸਾਡੇ ਨਾਲ ਇਹਨਾਂ ਨੇ ਪਹਿਲਾਂ ਬੜੇ ਵਾਅਦੇ ਕੀਤੇ ਸੀਗੇ ਵੀ ਤੁਸੀਂ ਸਾਨੂੰ ਵੋਟਾਂ, ਅਸੀਂ ਵੋਟਾਂ ਵੀ ਪਾਈਆਂ, ਸਾਰਾ ਕੁਝ ਕੀਤਾ, ਲੇਕਿਨ ਹੁਣ ਜਦ ਅਸੀਂ ਜਾਂਦੇ ਹਾਂ ਸਾਡੀ ਗੱਲ ਨਹੀਂ ਸੁਣਦੇ।
ਹੂੰ। ਹੂੰ। ਹਾਂ।
ਸਾਨੂੰ ਬਿਲਕੁਲ ਇਗਨੋਰ ਕਰਤਾ ਇਹਨਾਂ ਨੇ।
ਹਾਂ।
ਸਾਨੂੰ ਕੋਈ ਬਕਾਇਆ ਨਹੀਂ, ਸਾਨੂੰ ਕੋਈ ਡੀਏ ਨਹੀਂ।
ਹੂੰ।
ਠੀਕ ਹੈ।
ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਬਿਲਕੁਲ ਨਜ਼ਦੀਕ ਨੇ, ਕਿਹੜੀ ਪਾਰਟੀ ਨੂੰ ਵੋਟ ਪਾਓਗੇ?
ਅਸੀਂ ਜੀ ਪਾਰਟੀ ਦਾ ਰਿਵੀਲ ਨਹੀਂ ਕਰਨੀ ਹੈ ਹਾਲੇ, ਪਰ ਅਸੀਂ ਇਹ ਜ਼ਰੂਰ ਅਹ, ਕਹਿਣਾ ਚਾਹੁੰਦੇ ਹਾਂ ਅਹ, ਤੁਹਾਡੇ ਚੈਨਲ ਰਾਹੀਂ ਵੀ ਜਦੋਂ ਕੋਈ ਸਰਕਾਰ, ਕੋਈ ਵੀ ਹੈ ਸਰਕਾਰ, ਉਹ ਬੀਜੇਪੀ ਵੀ ਹੋ ਸਕਦੀ ਹੈ।
ਹੂੰ।
ਹੁਣ ਤੱਕ ਬੀਜੇਪੀ ਨੇ, ਅੱਜ ਤੱਕ ਨਹੀਂ ਸਰਕਾਰਾਂ ਆਈਆਂ ਬੀਜੇਪੀ ਦੀਆਂ, ਪਰ ਜੋ ਬੀਜੇਪੀ ਨੇ ਇੱਕ ਧਰਮ ਦੇ ਨਾਮ ਦੇ ਉੱਤੇ ਕੱਟੜਤਾ ਫੈਲਾਈ ਹੈ, ਅਸੀਂ ਉਹਦੇ ਬਿਲਕੁਲ ਸਖਤ ਖਿਲਾਫ।
ਹੂੰ।
ਵੋਟਾਂ ਪੈਣੀਆਂ ਚਾਹੀਦੀਆਂ ਨੇ ਜੀ ਆਪਣੇ ਕੰਮ ਦੇ ਨਾਂ ਤੇ।
ਹੂੰ।
ਪੰਜਾਬ ਦੇ ਵਿੱਚ ਜੇ ਅਸੀਂ ਗੱਲ ਕਰੀਏ, ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਜਦੋਂ ਦੀ ਸਰਕਾਰ ਆਈ ਹੈ ਪੰਜਾਬ ਦੇ ਵਿੱਚ, ਅਸੀਂ ਅੱਜ ਤੱਕ ਇਹ ਨਹੀਂ ਦੇਖਿਆ ਹੈ ਵੀ ਇਹਨਾਂ ਨੇ ਕੋਈ ਇਹੋ ਜਿਹਾ ਅ, ਲੋਕਾਂ ਦੇ ਪਬਲਿਕ ਦੇ ਖਿਲਾਫ।
ਹੂੰ।
ਭਗਵੰਤ ਸਾਹਿਬ, ਭਗਵੰਤ ਮਾਨ ਸਾਹਿਬ ਦੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ, ਉਹਨਾਂ ਨੇ ਪਬਲਿਕ ਦੇ ਮੁੱਦਿਆਂ ਨੂੰ ਪਛਾਣਿਆ, ਚਾਹੇ ਸੜਕਾਂ ਨੇ, ਚਾਹੇ ਬਿਜਲੀ ਆ ਉਹ, ਚਾਹੇ ਸਰਕਾਰ। ਹਲੇ ਮੈਂ ਇਹ ਨਹੀਂ ਕਹਿੰਦਾ ਹੈ ਸਰਕਾਰੀ ਹੋਲਡ ਦੇ ਵਿੱਚ ਉਹਨਾਂ ਦੀ ਉਹ ਨਹੀਂ ਹੈ, ਉਹ ਨਹੀਂ ਹਲੇ ਸਰਕਾਰੀ ਅਫਸਰ ਨਹੀਂ ਲਾਈਨ ਦੇ ਵਿੱਚ ਹੈ, ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ ਸਰਕਾਰੀ ਕੰਮਾਂ ਦੇ ਵਿੱਚ, ਪਰ ਹੌਲੀ ਹੌਲੀ ਇਹ ਮੁੱਦੇ ਵੀ ਸੁਲਝਾਏ ਜਾ ਸਕਦੇ ਨੇ। ਪਰ ਅਸੀਂ ਕੁੱਲ ਮਿਲਾ ਕੇ ਜੇ ਅਸੀਂ ਅ, ਬਾਕੀ ਸਰਕਾਰਾਂ ਦੇ ਅਕੋਰਡਿੰਗ ਤੋਲਦੇ ਹਾਂ ਤਾਂ ਸਾਨੂੰ ਭਗਵੰਤ ਮਾਨ ਸਾਹਿਬ ਦੇ ਕੰਮ ਬਹੁਤ ਵਧੀਆ ਲੱਗ ਰਹੇ ਨੇ।
ਜਿਹੜੀ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਸੀਟ ਹੈ, ਕੀ ਲੱਗਦਾ ਆਮ ਆਦਮੀ ਪਾਰਟੀ ਲੈ ਕੇ ਜਾਊਗੀ, ਕਾਂਗਰਸ ਲੈ ਕੇ ਜਾਊਗੀ, ਬੀਜੇਪੀ ਲੈ ਕੇ ਜਾਊਗੀ, ਅਕਾਲੀ ਦਲ ਲੈ ਕੇ ਜਾਊਗੀ ਜਾਂ ਕੋਈ ਹੋਰ ਪਾਰਟੀ?
ਅਸੀਂ ਝਾੜੂ ਨੂੰ ਅ, ਮੰਨਦੇ ਹਾਂ ਜੀ ਵੀ ਝਾੜੂ ਲੈ ਕੇ ਜਾਊਗਾ। ਝਾੜੂ ਪੰਜਾਬ ਦੇ ਵਿੱਚ ਗਿਆਰਾਂ ਤੋਂ ਜ਼ਿਆਦਾ ਸੀਟਾਂ ਲੈ ਕੇ ਜਾਊਗਾ। ਇਹ ਸਾਡੀ ਅ, ਆਪਣਾ ਮਾਈਂਡ ਆਫ ਫਰੇਮ ਹੈ ਵੀ ਝਾੜੂ, ਕਿਉਂਕਿ ਅਸੀਂ ਕੰਮ ਦੇਖਦੇ ਹਾਂ, ਅਸੀਂ ਕਿਸੇ ਪਾਰਟੀ ਨੂੰ ਨਹੀਂ ਉਹ ਕਹਿੰਦੇ ਵੀ ਪਾਰਟੀ ਕੋਈ ਜਿੱਤ ਸਕਦੀ ਹੈ, ਕੋਈ ਪਾਰਟੀ ਹਾਰ ਸਕਦੀ ਹੈ। ਅਸੀਂ ਕੰਮ ਦੇਖਦੇ ਹਾਂ ਵੀ ਭਗਵੰਤ ਮਾਨ ਸਾਹਿਬ ਨੇ ਜਿਹੜੇ ਕੰਮ ਕੀਤੇ ਨੇ, ਉਹਨਾਂ ਦੇ ਆਧਾਰ ਦੇ ਉੱਤੇ ਸਾਨੂੰ ਗਿਆਰਾਂ ਤੋਂ ਲੈ ਕੇ ਹੋ ਸਕਦਾ ਤੇਰਾਂ ਵੀ, ਹੋ ਸਕਦਾ ਤੇਰਾਂ ਸੀਟਾਂ ਵੀ ਲਿਜਾ ਸਕਦੇ ਨੇ, ਪਰ ਗਿਆਰਾਂ ਸਾਨੂੰ ਲੱਗਦਾ ਵੀ ਡੈਫੀਨੇਟਲੀ ਲੈ ਕੇ ਜਾਣਗੇ ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਨਹੀਂ ਹੋਇਆ, ਦੋਨੇ ਪਾਰਟੀਆਂ ਇਕੱਠੀਆਂ ਨਹੀਂ ਹੋਈਆਂ, ਪਰ ਉੱਪਰ ਸਾਰੇ ਪਾਸੇ ਆਮ ਆਦਮੀ ਪਾਰਟੀ ਤੇ ਕਾਂਗਰਸ ਇੱਕ ਨੇ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਅਸੀਂ ਸਰਕਾਰ ਨੂੰ ਬਦਲਣਾ ਚਾਹੁੰਦੇ ਹਾਂ।
ਹੂੰ।
ਸਰਕਾਰ ਦੀ ਤਾਨਾਸ਼ਾਹੀ ਹੈ ਜਿਹੜੀ, ਚਾਹੇ ਰੋਟੀ ਪੱਕਦੀ ਹੈ ਨਾ ਜਦੋਂ ਤਵੇ ਦੇ ਉੱਤੇ, ਆਪਾਂ ਰੋਟੀ ਨੂੰ ਵੀ ਪਲਟਦੇ ਹਾਂ, ਜੇ ਆਪਾਂ ਨਾ ਪਲਟੀਏ ਤਾਂ ਇੱਕ ਪਾਸਾ ਕੱਚਾ ਰਹਿ ਜਾਂਦਾ, ਇੱਕ ਪਾਸਾ ਸੜ ਜਾਂਦਾ। ਇਹ ਲੋਕਤੰਤਰ ਦੀ ਨੀਂਹ ਹੈ ਜੀ। ਲੋਕ ਜਿਹੜੀਆਂ ਵੋਟਾਂ ਹੁਣ ਪੈਣੀਆਂ ਨੇ, ਦਸ ਸਾਲ ਹੋ ਗਏ ਬੀਜੇਪੀ ਨੂੰ ਸੱਤਾ ਦੇ ਵਿੱਚ, ਪਰ ਕੋਈ ਇਹੋ ਜਿਹਾ ਰੈਵੋਲੂਸ਼ਨ ਉਹਨਾਂ ਨੇ ਨਹੀਂ ਲੈ ਕੇ ਆਂਦਾ ਵੀ ਅਸੀਂ ਕਹੀਏ ਵੀ ਹਾਂ ਵੀ ਬੀਜੇਪੀ ਨੇ ਬਹੁਤ ਵਧੀਆ ਕੰਮ ਕੀਤਾ।
ਇਸ ਵਾਰ ਲੱਗਦਾ ਉੱਤੇ ਬੀਜੇਪੀ ਦੀ ਸਰਕਾਰ ਚੇਂਜ ਹੋਊਗੀ?
ਦੇਖੋ, ਹੁਣ ਮੈਂ ਉਹ ਹਾਈਪੋਥੈਟੀਕਲ ਹੋ ਜਾਂਦਾ ਵੀ ਜੇ ਮੈਂ ਇਹ ਕਹਾਂ ਵੀ ਸਰਕਾਰ ਤਾਂ ਬਣਾ ਸਕਦੇ ਨੇ ਪਰ ਜਿੱਤ ਨਹੀਂ ਸਕਦੇ। ਦੋ ਸੌ ਬਹੱਤਰ ਸੀਟਾਂ ਬੀਜੇਪੀ ਨੂੰ ਨਹੀਂ ਆ ਰਹੀਆਂ, ਇਹ ਡੈਫੀਨੇਟਲੀ ਇਹਦੇ ਵਾਸਤੇ ਮੈਂ ਸ਼ਰਤ ਲਾਉਣ ਨੂੰ ਵੀ ਤਿਆਰ ਹੈ। ਪਰ ਸਰਕਾਰ ਦੇਖੋ, ਜੋ ਲੋਕਤੰਤਰ ਦੀ ਆਪਾਂ ਕਹਿ ਰਹੇ ਹਾਂ ਵੀ ਲੋਕਤੰਤਰ ਦਾ ਘਾਣ ਹੋ ਰਿਹਾ, ਹੱਤਿਆ ਹੋ ਰਹੀ ਹੈ, ਲੋਕਤੰਤਰ ਦੀ ਹੱਤਿਆ ਬੀਜੇਪੀ ਦੇ ਰਾਜ ਦੇ ਵਿੱਚ ਹੋਈ ਹੈ, ਹੋ ਰਹੀ ਹੈ ਔਰ ਆਉਣ ਵਾਲੇ ਸਮੇਂ 'ਚ ਹੋਊਗੀ ਵੀ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿੰਦੇ ਚਾਰ ਸੌ ਪਾਰ ਹੋਣੀ ਹੈ ਇਸ ਵਾਰ, ਕਿਵੇਂ ਦੇਖਦੇ ਹੋ?
ਨਹੀਂ, ਉਹ ਜੁਮਲੇ ਨੇ। ਦੇਖੋ, ਤਾਂ ਅਮਿਤ ਸ਼ਾਹ ਆਪ ਕਹਿੰਦੇ ਆ ਵੀ ਜੁਮਲੇ ਆ, ਕੋਈ ਗਰੰਟੀ ਹੈ ਅਸੀਂ ਦਿੰਦੇ ਆ, ਉਹ ਗੱਲਾਂ ਤੇ ਨਹੀਂ ਜਾਣਾ, ਗੱਲਾਂ ਗੱਲਾਂ ਹੀ ਨੇ। ਤੁਸੀਂ ਗਰੰਟੀ ਨੂੰ ਉਹ ਨਾ ਸਮਝੋ ਵੀ ਅਸੀਂ ਗਰੰਟੀ, ਇੱਕ ਕਹਿਣ ਦੀ ਗੱਲ ਹੈ। ਪੰਜਾਬ ਦੇ ਵਿੱਚ ਆ ਕੇ ਗ੍ਰਹਿ ਮੰਤਰੀ ਸਾਹਿਬ ਨੇ ਕੱਲ ਲੁਧਿਆਣਾ ਦੇ ਵਿੱਚ ਆ ਕੇ ਬਿਆਨ ਦਿੱਤਾ ਵੀ ਜੇ ਸਾਡੀ ਤੁਸੀਂ ਸਾਡੇ ਐਮਪੀ ਢਾਹ ਦੇ ਤਾਂ ਅਸੀਂ ਪੰਜਾਬ ਦੇ ਵਿੱਚ ਝਾੜੂ ਦੀ ਸਰਕਾਰ ਨੂੰ ਘੇਰ ਦਾਂਗੇ ਜਾਂ ਇਹਨਾਂ ਨੂੰ ਚੱਲਣ ਨਹੀਂ ਦੇਵਾਂਗੇ। ਹੁਣ ਵੀ ਨਹੀਂ ਚੱਲਣ ਦੇ ਰਹੇ ਉਹ ਸਰਕਾਰਾਂ ਨੂੰ, ਇਹ ਫੈਡਰਲ ਸਟਰਕਚਰ ਨੂੰ ਜਾਣੀ ਢਾਹ ਲਾ ਰਹੀ ਹੈ ਇਹ ਗੱਲਾਂ।
ਬਾਈ ਜੀ,
ਜਦੋਂ ਇੱਕ ਮਿੰਟ ਇੱਕ ਮਿੰਟ ਹੁਣ ਜਦੋਂ ਆਪਾਂ ਆਈ ਗਏ ਇਹ ਗੱਲ ਦੇ ਉੱਤੇ ਆਪਾਂ ਕਰ ਲਈਏ ਥੋੜਾ ਜਿਹਾ ਮਾਈਕ, ਥੋੜਾ ਜਿਹਾ ਮਾਈਕ ਵਿੱਚ, ਥੋੜਾ ਜਿਹਾ ਮਾਈਕ ਵਿੱਚ ਕਰ। ਫੈਡਰਲ ਸਟਰਕਚਰ ਨੂੰ ਢਹਿ ਢੇਰੀ ਕੀਤਾ ਜਾ ਰਿਹਾ। ਜਦੋਂ ਕੋਈ ਗ੍ਰਹਿ ਮੰਤਰੀ ਦੇਸ਼ ਦਾ ਆ ਕੇ ਕਿਸੇ ਸਰਕਾਰ ਦੇ ਖਿਲਾਫ, ਤੁਸੀਂ ਸਰਕਾਰ ਨੂੰ ਕੰਮਾਂ ਤੋਂ ਘੇਰ ਸਕਦੇ ਹੋ, ਪਰ ਇਹ ਬਿਆਨਬਾਜ਼ੀ ਚੰਗੀ ਨਹੀਂ ਹੋ ਸਕਦੀ ਕਦੇ ਵੀ। ਜੇ ਆਪਾਂ ਕਹੀਏ ਵੀ ਅਸੀਂ ਇਹਨਾਂ ਦੀ ਸਰਕਾਰ ਨੂੰ ਚੱਲਣ ਨਹੀਂ ਦੇਵਾਂਗੇ, ਇਹ ਕਿਸੇ ਗ੍ਰਹਿ ਮੰਤਰੀ ਦਾ ਬਿਆਨ ਨਹੀਂ ਹੋਣਾ ਚਾਹੀਦਾ। ਇਹ ਬਹੁਤ ਮੰਦਭਾਗੀ ਗੱਲ ਹੈ ਵੀ ਜੇ ਆਪਾਂ ਕਹੀਏ ਵੀ ਉਹ ਅਸੀਂ ਸਰਕਾਰ ਗਿਰ ਦਾਂਗੇ। ਔਰ ਹੁਣ ਤੱਕ ਜੋ ਬੀਜੇਪੀ ਦਾ ਰਿਕਾਰਡ ਰਿਹਾ, ਜਿੱਥੇ ਤੱਕ ਆਪਾਂ ਕਹਿੰਦੇ ਆ ਵੀ ਇਹਨਾਂ ਨੇ ਢਹਿ ਢੇਰੀ ਕੀਤਾ ਫੈਡਰਲ ਸਟਰਕਚਰ ਨੂੰ, ਮਹਾਰਾਸ਼ਟਰ ਨੂੰ ਲੈ ਲਓ ਤੁਸੀਂ, ਐਮਪੀ ਨੂੰ ਲੈ ਲਓ ਤੁਸੀਂ, ਸਾਰੀ ਸਟਰਕਚਰ ਨੂੰ ਇਹਨਾਂ ਨੇ ਢਹਿ ਢੇਰੀ ਕੀਤਾ। ਚਲੋ ਤੁਸੀਂ ਅੱਗੇ ਲੈ ਸਕਦੇ ਹੋ।
ਬਾਪੂ ਜੀ, ਕਿਹੜੀ ਪਾਰਟੀ ਨੂੰ ਵੋਟ ਪਾਉਣੀ ਹੈ ਇਸ ਵਾਰ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ 'ਚ?
ਪਾਰਟੀ ਨੂੰ ਜਿਹੜੀ ਕੰਮ ਕਰਦੀ ਹੈ ਸਹੀ, ਉਹਨੂੰ ਪਾਉਣਾ ਸਭ ਤੋਂ ਵੱਧ।
ਤੁਹਾਡੇ ਹਿਸਾਬ ਨਾਲ ਕਿਹੜੀ ਪਾਰਟੀ ਕੰਮ ਕਰ ਰਹੀ ਹੈ?
ਪਾਰਟੀ ਦਾ ਨਹੀਂ, ਮੈਂ ਕਿਸੇ ਪਾਰਟੀ ਦਾ ਬੰਦਾ ਨਹੀਂ ਹਾਂ।
ਹਾਂ
ਮੈਂ ਤਾਂ ਸਿਰਫ ਇਹ ਦੇਖਦਾ ਬਈ ਜਿਹੜੀਆਂ ਵੀ ਪਹਿਲਾਂ ਸਰਕਾਰਾਂ ਆ ਕੇ ਰਹਿ ਗਈਆਂ ਨੇ, ਉਹਨਾਂ ਨੇ ਗਰੀਬ ਵਾਸਤੇ ਕੁਛ ਨਹੀਂ ਕੀਤਾ।
ਹਾਂ ਹਾਂ
ਜੇ ਗਰੀਬ ਵਾਸਤੇ ਕੀਤਾ ਤਾਂ ਇਸ ਨੇ ਆਪਣੇ ਝਾੜੂ ਵਾਲੀ ਪਾਰਟੀ ਨੇ, ਆਹ ਪਾਰਟੀ ਨੇ ਕੀਤਾ।
ਹੂੰ ਹਾਂ
ਉਹਦੇ 'ਚ ਮੈਨੂੰ ਇਹ ਇੱਥੇ ਬੈਠੇ ਵੀ ਕਹਿਣਾ ਹੁੰਦਾ ਵੀ ਤਕੜੇ ਬੰਦੇ ਨੂੰ ਕੋਈ ਫਰਕ ਨਹੀਂ ਪੈਂਦਾ, ਤਕੜੇ ਬੰਦੇ ਨੂੰ ਕੋਈ ਫਰਕ ਨਹੀਂ ਪੈਂਦਾ।
ਹਾਂ ਹੂੰ ਹੂੰ
ਜਦੋਂ ਜਮੂਰ ਚੱਕ ਕੇ ਆ ਜਾਂਦੇ ਸੀ, ਗਰੀਬ ਬੰਦੇ ਨੂੰ ਵਿਪਤਾ ਖੜੀ ਹੋ ਜਾਂਦੀ ਸੀ, ਮੇਰੇ ਘਰ ਭੱਜਣਾ, ਉੱਧਰ ਭੱਜਣਾ, ਬਈ ਬਿੱਲ ਨਹੀਂ ਜਮ੍ਹਾਂ ਹੁੰਦਾ।
ਹੂੰ ਜੀ ਜੀ
ਤਕੜੇ ਤੇ ਜਾਂਦੇ ਹੀ ਨਹੀਂ ਸੀ, ਦਰਮਿਆਨੇ ਦੇ ਅਗਲਾ ਕਹਿੰਦਾ ਚੱਕ ਇਹਨੂੰ ਵਾਪਸ ਆ, ਚੱਕ ਪੈਸੇ। ਗਰੀਬ ਕੋਲੇ ਪੈਸੇ ਨਹੀਂ ਸੀ ਹੁੰਦੇ, ਉਸ ਨੂੰ ਬਿਪਤਾ ਖੜੀ ਹੋ ਜਾਂਦੀ ਸੀ। ਸੋ ਇਹ ਸਭ ਤੋਂ ਅੱਛੀ ਗੱਲ ਹੈਗੀ ਆ, ਜੇ ਗਰੀਬ ਵਾਸਤੇ ਕੰਮ ਕੀਤਾ ਤੇ ਇਸ ਪਾਰਟੀ ਨੇ ਕੀਤਾ। ਅੱਜ ਤੋਂ ਅਸੀਂ ਚਾਲੀ ਸਾਲ ਦਾ ਦੇਖਦੇ ਆਏ ਆ, ਚਲੋ ਪੁਰਾਣੇ ਸਮੇਂ ਦੀ ਗੱਲ ਛੱਡੋ, ਜਵਾਹਰ ਲਾਲ ਵੇਲੇ ਜਾਣੀ ਉਦੋਂ ਬਾਅਦ ਵੀਹ ਤੀਹ ਸਾਲ ਦਾ, ਪੰਦਰਾਂ ਵੀਹ ਸਾਲ ਇਹਨਾਂ ਨੇ ਰਾਜ ਕੀਤਾ ਜਿਹੜਾ, ਉਹ ਗਰੀਬ ਵਾਸਤੇ ਸੋਚਿਆ ਹੀ ਨਹੀਂ ਕਿਸੇ ਨੇ, ਨਾ ਕਾਂਗਰਸ ਨੇ ਨਾ ਅਕਾਲੀਆਂ ਨੇ। ਜੇ ਗਰੀਬ ਵਾਸਤੇ ਸੋਚਿਆ ਤੇ ਇਸ ਪਾਰਟੀ ਨੇ ਸੋਚਿਆ ਬਸ।
ਮਤਲਬ ਦੋ ਤੋਂ ਢਾਈ ਸਾਲ ਆਮ ਆਦਮੀ ਪਾਰਟੀ ਬਣੀ ਨੂੰ ਪੰਜਾਬ 'ਚ ਹੋ ਗਏ, ਉਹਨਾਂ ਦੇ ਕੰਮਾਂ ਤੋਂ ਸੰਤੁਸ਼ਟ ਹੋ?
ਉਹਨਾਂ ਦੇ ਕੰਮਾਂ ਤੋਂ ਪੂਰਾ ਸੰਤੁਸ਼ਟ ਆ। ਜਿਹੜੇ ਲੋਕ ਹੁਣ ਇਹ ਕਹਿੰਦੇ ਨੇ ਬਈ ਇਹਨਾਂ ਦਾ ਤਾਂ ਇਹ ਆ ਕੰਮ ਵੀ ਇੱਕ ਪਾਸੇ ਕਹਿੰਦੇ ਨਹੀਂ ਇਹਨਾਂ ਨੇ ਆਹ ਲੋਨ ਲੈ ਲਿਆ, ਫਲਾਨਾ ਲੈ, ਵੀ ਰਿਆਇਤਾਂ ਦਾ ਬਈ ਉਹ ਕਰਨਗੇ, ਜੇ ਰਿਆਇਤਾਂ ਦੇਣਗੇ, ਆਮਦਨ ਹੋਊ ਤਾਂ ਹੀ ਦੇਣਗੇ। ਹੁਣ ਇਹ ਹਜ਼ਾਰ ਰੁਪਏ ਦੇ ਕਹਿੰਦੇ ਨੇ, ਉਹ ਹਜ਼ਾਰ ਰੁਪਇਆ ਵੀ ਉਹ ਕਹਿੰਦੇ ਨੇ ਵੀ ਅਸੀਂ ਇੱਕ ਅੱਧੇ ਸਾਲ ਦੇ ਵਿੱਚ ਹਜ਼ਾਰ ਰੁਪਇਆ ਜਿਹੜਾ ਵਾਅਦਾ ਉਹ ਵੀ ਕਰਾਂਗੇ। ਅੱਗੇ ਦੂਈਆਂ ਪਾਰਟੀਆਂ ਆਈਆਂ ਨੇ, ਉਹ ਚੌਥੇ ਸਾਲ ਜਾ ਕੇ ਚੌਥੇ ਸਾਲ ਜਾ ਕੇ ਜਿਹੜੀਆਂ ਉਹਨਾਂ ਦੀਆਂ ਸਕੀਮਾਂ ਹੁੰਦੀਆਂ ਇੱਕ ਅੱਧੀ ਲਾਗੂ ਕਰਦੇ ਸੀ, ਇਹਨੇ ਪਹਿਲੇ ਸਾਲੇ ਕਰਤੀ ਲਾਗੂ। ਬਾਕੀ ਇਹਨਾਂ ਨੇ ਇੱਕ ਦੋ ਸਾਲਾਂ ਦੇ ਵਿੱਚ ਉਹਨਾਂ ਨਾਲ ਗੱਲ ਹੁੰਦੀ ਆ, ਠੀਕ ਹੈ, ਅਸੀਂ ਨਿਊਟਰਲ ਬੰਦਿਆਂ ਨਾਲ, ਕਿਸੇ ਪਾਰਟੀ ਨਾਲ ਨਹੀਂ, ਇਹਨਾਂ ਦੇ ਕੰਮ ਤੋਂ ਅਸੀਂ ਸੰਤੁਸ਼ਟ ਆ।
ਲੱਗਦਾ ਇਸ ਵਾਰ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ ਇੱਕ ਤਰੀਕ ਨੂੰ, ਚਾਰ ਨੂੰ ਰਿਜ਼ਲਟ ਆ ਜਾਣਾ, ਆਪਣੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਪੈਂਦਾ ਹੈ, ਕੀ ਆਮ ਆਦਮੀ ਪਾਰਟੀ ਜਿੱਤੂਗੀ, ਕਾਂਗਰਸ ਦਾ ਐਮਪੀ ਜਿੱਤੂਗਾ ਕਿ ਅਕਾਲੀ ਦਲ ਦਾ?
ਕੋਈ ਪੰਜਾਬ ਦੇ ਵਿੱਚ ਤਾਂ ਅਸੀਂ ਇਹ ਅੰਦਾਜ਼ਾ ਲਾਉਂਦੇ ਆ ਵੀ ਜਿਹੜੇ ਇਹ ਤੇਰਾਂ ਹਲਕੇ ਨੇ, ਤੇਰਾਂ ਹਲਕੇ ਵਿੱਚ ਘੱਟੋ ਘੱਟ ਗਿਆਰਾਂ ਬਾਰਾਂ ਤੇ ਇਹਨਾਂ ਨੇ ਲੈ ਜਾਣਾ।
ਹਾਂਜੀ, ਆਮ ਆਦਮੀ ਪਾਰਟੀ ਨੇ।
ਆਮ ਆਦਮੀ ਪਾਰਟੀ ਦੀਆਂ ਪੱਕੀਆਂ ਸੀਟਾਂ ਨੇ, ਦਸ ਤੋਂ ਉੱਤੇ ਹੀ ਨੇ, ਠੀਕ ਨੀ? ਅਸੀਂ ਲੋਕਾਂ ਦੀ ਬਾਤ ਸੁਣਦੇ ਹਾਂ, ਹੋਰ ਸੁਣਦੇ ਹਾਂ। ਗਰੀਬ ਬੰਦਾ ਜਿਹੜਾ ਤਕੜਾ ਬੰਦਾ ਨਹੀਂ ਇੰਨਾ ਹੱਕ 'ਚ, ਜਿਹੜਾ ਗਰੀਬ ਬੰਦਾ ਹੈ ਨਾ, ਮਜ਼ਦੂਰ, ਗਰੀਬ, ਛੋਟਾ ਕਿਸਾਨ, ਉਹ ਇਹਨਾਂ ਦੇ ਹੱਕ 'ਚ ਬਹੁਤ ਆ।
ਤਾਂ ਬਿਲਕੁਲ ਅਸੀਂ ਗੱਲਬਾਤ ਕੀਤੀ ਹੈ ਲੋਕਾਂ ਦੇ ਨਾਲ, ਬਾਜ਼ਾਰ ਦੇ ਲੋਕਾਂ ਦਾ ਕੀ ਕਹਿਣਾ ਹੈ, ਕਿਹੜੀ ਪਾਰਟੀ ਨੂੰ ਇਸ ਵਾਰ ਵੋਟ ਪਾਉਣਗੇ ਤੇ ਕਿਹੜੀ ਪਾਰਟੀ ਦੇ ਕੰਮਾਂ ਤੋਂ ਖੁਸ਼ ਨੇ। ਕੀ ਜਿਹੜੇ ਪਹਿਲਾਂ ਪੰਜ ਸਾਲ ਉਰੇ ਸੰਸਦ ਮੈਂਬਰ ਰਹਿ ਚੁੱਕੇ ਨੇ ਉਹਨਾਂ ਦੇ ਕੰਮਾਂ ਤੋਂ ਖੁਸ਼ ਨੇ, ਕੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ ਦੋ ਤੋਂ ਢਾਈ ਸਾਲ ਹੋ ਚੁੱਕੇ ਨੇ, ਕੀ ਉਹਨਾਂ ਦੇ ਕੰਮਾਂ ਤੋਂ ਖੁਸ਼ ਨੇ? ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਲੋਕ ਕਿਹੜੀ ਪਾਰਟੀ ਨੂੰ ਫਤਵਾ ਦੇ ਕੇ ਜਿਤਾਉਣਗੇ ਜਾਂ ਕਿਹੜੀ ਪਾਰਟੀ ਦੇ ਜ਼ਿਆਦਾ ਐਮਪੀ ਬਣਨਗੇ, ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।